ਹੁਣ ਆਪਾਂ ਆ ਗਏ ਮਸਾਲਾ ਜਿੱਥੇ ਗ੍ਰਾਈਂਡਰ ਹੁੰਦਾ ਹੈ ਤੇ ਮਸ਼ੀਨ ਵੇਖੋ ਮਸਾਲਾ ਗ੍ਰਾਈਂਡਰ ਕਰਨ ਵਾਲੀ। ਆਹ ਤਾਂ ਬਹੁਤ ਵਧੀਆ ਹੈ। ਵਿੱਚ ਪਾ ਤੇ ਟਮਾਟਰ ਤੇ ਆਇਓ ਵੀਰੇ, ਆਇਓ। ਵਿੱਚ ਪਾ ਤੇ ਟਮਾਟਰ। ਚਲੋ ਜੀ। ਮਸਾਲੇ ਗ੍ਰਾਈਂਡਰ ਕਰਦੇ ਮਸ਼ੀਨ ਦੇਖੋ, ਜਿਹੜਾ ਕਰਤਾਰਪੁਰ ਪਾਕਿਸਤਾਨ। ਇਹ ਪਾਕਿਸਤਾਨ ਦੀ ਮਸ਼ੀਨ ਹੈ ਤੇ ਪਾਕਿਸਤਾਨ ਦਾ ਮਸਾਲਾ ਹੈ ਕਰਤਾਰਪੁਰ ਦਾ। ਤੇ ਦਰਸ਼ਨ ਕਰ ਲਓ, ਨਾਲੇ ਗੁਰੂ ਘਰ ਦੇ ਲੰਗਰ ਤਿਆਰ ਹੋਣ ਲੱਗੇ ਆ। ਹਾਂਜੀ। ਹੋ ਗਿਆ ਤਿਆਰ।